ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰਾਈਮ ਪੰਜਾਬ ਟੀਵੀ, ਮੈਂ ਆ ਸੰਦੀਪ ਖਰਲ। ਕੈਨੇਡਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਡਕੈਤੀ ਪਿਛਲੇ ਸਾਲ 17 ਅਪ੍ਰੈਲ 2023 ਨੂੰ ਹੋਈ ਸੀਗੀ ਔਰ ਇਹ ਡਕੈਤੀ ਹੋਈ ਕਿੱਥੇ ਸੀ? ਕੈਨੇਡਾ ਦੇ ਟੋਰਾਂਟੋ ਜਿਹੜਾ ਉੱਥੋਂ ਦੇ ਏਅਰਪੋਰਟ ਪੀਅਰਸਨ ਦੇ ਵਿੱਚ। ਦਰਅਸਲ ਇਸ ਏਅਰਪੋਰਟ ਦੀ ਕਾਰਗੋ ਕੰਪਾਊਂਡ ਦੇ ਵਿੱਚ ਇੱਕ ਸ਼ਿਪਮੈਂਟ ਸਵਿਟਜ਼ਰਲੈਂਡ ਤੋਂ ਆਈ ਸੀਗੀ। ਇਸ ਸ਼ਿਪਮੈਂਟ ਦੇ ਵਿੱਚ 22 ਮਿਲੀਅਨ ਡਾਲਰ ਕੀਮਤ ਦੇ ਸੋਨਾ ਸੀ ਤੇ ਨਾਲ ਕੈਸ਼ ਸੀਗਾ। ਇਸ ਬਾਰੇ ਜਾਣਕਾਰੀ ਉਥੋਂ ਦੇ ਸਟਾਫ ਨੂੰ ਤਾਂ ਹੈਗੀ ਸੀ ਤੇ ਇੱਥੇ ਹੀ ਇਹਨਾਂ ਦੀ ਨੀਤ ਜਿਹੜੀ ਹੈ ਬਦਨੀਤ ਹੋ ਗਈ। ਇਸ ਡਕੈਤੀ ਦੇ ਵਿੱਚ ਭਾਰਤੀ ਮੂਲ ਦੇ 6 ਲੋਕ ਜਿਹੜੇ ਆ ਉਹ ਸ਼ਾਮਲ ਹੈ, ਜਿਨ੍ਹਾਂ ਚੋਂ ਕੁਝ ਕੁ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕੁਝ ਕੁ ਹਾਲੇ ਫਰਾਰ ਚੱਲ ਰਹੇ ਆ। ਦਰਅਸਲ 17 ਅਪ੍ਰੈਲ ਨੂੰ ਸਵਿਟਜ਼ਰਲੈਂਡ ਦੇ ਜ਼ਿਊਰਿਕ ਤੋਂ ਇੱਕ ਸ਼ਿਪਮੈਂਟ ਆਈ ਸੀ ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਤੇ, ਜਿਹਨੂੰ ਲੈਣ ਵਾਸਤੇ ਉਹਨਾਂ ਦੀ ਜਿਹੜੀ ਕੰਪਨੀ ਹੈ ਉਹਨਾਂ ਨੇ ਬਕਾਇਦਾ ਆਪਣੇ ਬਿੱਲ ਲੈ ਕੇ ਉੱਥੇ ਪਹੁੰਚਣਾ ਸੀਗਾ। ਪਰ ਇਸ ਤੋਂ ਪਹਿਲਾਂ ਜਿਹੜੇ ਲੋਕ ਉੱਥੇ ਕੰਮ ਕਰਦੇ ਸੀਗੇ ਭਾਰਤੀ ਮੂਲ ਦੇ, ਜਿਨ੍ਹਾਂ ਨੂੰ ਪਤਾ ਸੀਗਾ ਕਿ ਇਹਨਾਂ ਜਿਹੜੇ ਬਾਕਸ ਉੱਥੋਂ ਆਏ ਆ ਸਵਿਟਜ਼ਰਲੈਂਡ ਤੋਂ, ਇਹਦੇ ਵਿੱਚ ਸੋਨਾ ਤੇ ਪੈਸੇ ਆ, ਉਹਨਾਂ ਨੇ ਆਪਣੀ ਇੱਕ ਵਿਉਂਤ ਕੱਢ ਲਈ। ਦਰਅਸਲ ਜਦੋਂ ਇਹ ਸ਼ਿਪਮੈਂਟ ਜਿਹਦੇ ਵਿੱਚ ਸੋਨਾ ਤੇ ਪੈਸੇ ਸੀਗੇ, ਇਹਦੇ ਬਰਾਬਰ ਹੀ ਇੱਕ ਸ਼ਿਪਮੈਂਟ ਹੋਰ ਆਈ ਸੀਗੀ ਜਿਹਦੇ ਵਿੱਚ ਸੀ ਫੂਡ ਸੀਗਾ। ਇਹਨਾਂ ਸਾਰਿਆਂ ਨੇ ਕੀ ਕੀਤਾ ਕਿ ਇੱਕ ਟਰੱਕ ਹਾਇਰ ਕੀਤਾ, ਇੱਕ ਜਾਲੀ ਬਿੱਲ ਬਣਾਇਆ ਤੇ ਉੱਥੇ ਜਦੋਂ ਕੰਪਾਊਂਡ ਦੇ ਵਿੱਚ ਇਹ ਆਪਣਾ ਸੀ ਫੂਡ ਦਾ ਕੰਟੇਨਰ ਲੈਣ ਪਹੁੰਚਦੇ ਆ ਤਾਂ ਉਸੇ ਦੌਰਾਨ ਬੜੀ ਚਲਾਕੀ ਦੇ ਨਾਲ ਇਹ ਕੀ ਕਰਦੇ ਆ ਕਿ ਸਾਰੇ ਕੰਟੇਨਰ ਉਹ ਵਾਲੇ ਜਿਹੜੇ ਲੋਡ ਕਰਦੇ ਆ ਜਿਨ੍ਹਾਂ ਵਿੱਚ ਸੋਨੇ ਦੀਆਂ ਇੱਟਾਂ ਪਈਆਂ ਹੋਈਆਂ ਸੀ। ਲਗਭਗ 6600 ਸੋਨੇ ਦੀਆਂ ਇੱਟਾਂ ਜਿਹੜੀਆਂ ਸੀਗੀਆਂ ਉਹਨਾਂ ਨਾਲ ਭਰੇ ਜਿਹੜੇ ਕੰਟੇਨਰ ਸੀ, ਇਹਨਾਂ ਨੇ ਆਪਣੇ ਟਰੱਕ ਦੇ ਵਿੱਚ ਲੱਦ ਲਏ ਤੇ ਉੱਥੋਂ ਲੈ ਕੇ ਰਫੂ ਚੱਕਰ ਹੋ ਗਏ। ਕੁਝ ਕੁ ਦੇਰ ਮਗਰੋਂ ਜਿਨ੍ਹਾਂ ਨੇ ਉਹ ਸੋਨੇ ਦੀਆਂ ਬ੍ਰਿਕਸ ਲੈਣ ਆਉਣਾ ਸੀਗਾ ਉਹ ਗੱਡੀ ਲੈ ਕੇ ਆ ਗਏ। ਜਦੋਂ ਉਹਨਾਂ ਨੇ ਕਨਫਰਮ ਕਰਨਾ ਚਾਹਿਆ, ਕਿਉਂਕਿ ਇਹ ਬਹੁਤ ਕੋਸਟਲੀ ਸਮਾਨ ਸੀਗਾ, ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਵਾਰੀ ਚੈੱਕ ਕਰਾ ਦਿਓ ਕਿ ਇਹ ਸਾਡਾ ਹੀ ਸ਼ਿਪਮੈਂਟ ਹੈ। ਤੇ ਜਦੋਂ ਉਹਨਾਂ ਨੂੰ ਸ਼ਿਪਮੈਂਟ ਚੈੱਕ ਕਰਾਈ ਗਈ ਤਾਂ ਪਤਾ ਲੱਗਿਆ ਕਿ ਇਹ ਤਾਂ ਸੀ ਫੂਡ ਹੈ ਤੇ ਉਹ ਗੋਲਡ ਕਿੱਥੇ ਗਿਆ। ਫਿਰ ਉਹਨਾਂ ਨੂੰ ਲੱਗਾ ਕਿ ਸ਼ਾਇਦ ਜਿਹੜਾ ਟਰੱਕ ਡਰਾਈਵਰ ਪਹਿਲਾਂ ਸਮਾਨ ਲੈ ਕੇ ਗਿਆ ਉਹ ਗਲਤੀ ਦੇ ਨਾਲ ਸੋਨਾ ਲੈ ਗਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਦਰਅਸਲ ਉਹ ਗਲਤੀ ਦੇ ਨਾਲ ਨਹੀਂ ਲੈ ਕੇ ਗਿਆ ਸੀਗਾ, ਉਹ ਪੂਰੀ ਵਿਉਂਤਬੰਦੀ ਦੇ ਨਾਲ ਉੱਥੋਂ ਉਹ ਸੋਨਾ ਤੇ ਪੈਸੇ ਲੈ ਕੇ ਫਰਾਰ ਹੋ ਗਿਆ ਸੀ। ਕੈਨੇਡਾ ਦੀ ਪੁਲਿਸ ਨੂੰ ਪੂਰਾ 1 ਸਾਲ ਲੱਗਾ ਇਸ ਰੋਬਰੀ ਨੂੰ, ਇਸ ਡਕੈਤੀ ਨੂੰ ਸੁਲਝਾਉਂਦਿਆਂ। ਇਹਦੇ ਵਿੱਚ ਜਿਹੜੇ ਭਾਰਤੀ ਮੂਲ ਦੇ ਲੋਕ ਫੜੇ ਗਏ ਆ, ਉਹਨਾਂ ਦੇ ਵਿੱਚ ਸਾਰੇ ਲੋਕ ਜਿਹੜੇ ਆ ਉਹ ਟੋਰਾਂਟੋ, ਬਰੈਂਪਟਨ ਆਸ-ਪਾਸ ਦੇ ਰਹਿਣ ਵਾਲੇ ਆ, ਜਿਨ੍ਹਾਂ ਦੇ ਵਿੱਚ ਪ੍ਰਸਾਥ ਪਰਮਾਲਿੰਗਮ ਹੈ, ਜਿਹੜਾ ਬਰੈਂਪਟਨ ਦਾ ਰਹਿਣ ਵਾਲਾ। ਸਿਮਰਨ ਪਨੇਸਰ ਹੈ, ਜਿਹੜਾ ਕਿ ਏਅਰ ਕੈਨੇਡਾ ਦੇ ਵਿੱਚ ਹੀ ਜੌਬ ਕਰਦਾ ਸੀਗਾ। ਅਲੀ ਰਜ਼ਾ ਨਾਂ ਦਾ ਇੱਕ ਸ਼ਖਸ ਹੈ, ਉਹ ਵੀ ਉੱਥੋਂ ਦਾ ਹੀ ਰਹਿਣ ਵਾਲਾ। ਅਮਦਾਦ ਚੌਧਰੀ ਜਿਹੜਾ, ਉਹ ਵੀ ਉੱਥੋਂ ਦਾ, ਟੋਰਾਂਟੋ ਦਾ ਹੀ ਰਹਿਣ ਵਾਲਾ। ਔਰ ਇਹਦੇ ਨਾਲ ਪਰਮਪਾਲ ਸਿੱਧੂ ਜਿਹੜਾ, ਇਹ ਵੀ ਏਅਰ ਕੈਨੇਡਾ ਦਾ EMPLOYEE ਹੈ। ਪਰ ਇਹ ਸਾਰੀ ਡਕੈਤੀ ਦੇ ਵਿੱਚ ਇੱਕ ਹੋਰ ਅਹਿਮ ਸ਼ਖਸ ਹੈ, ਉਹਦਾ ਨਾਮ ਹੈ ਅਮਿਤ ਜਲੋਟਾ। ਦਰਅਸਲ ਇਹ ਜਿਹੜਾ ਅਮਿਤ ਜਲੋਟਾ ਨਾਂ ਦਾ ਸ਼ਖਸ ਹੈ, ਇਹ ਬੇਸਿਕਲੀ ਜੁਐਲਰੀ ਸ਼ਾਪ ਚਲਾਉਂਦਾ ਤੇ ਜਦੋਂ ਫੜਿਆ ਗਿਆ ਇਹ ਸਾਰਾ ਸਮਾਨ ਤਾਂ ਪਤਾ ਲੱਗਾ ਕਿ ਇਹਨਾਂ ਨੇ ਇਹ ਸਾਰਾ ਸਮਾਨ ਖੁਰਦ-ਬੁਰਦ ਕਰ ਦਿੱਤਾ। ਉਹ ਇਸ ਕਰਕੇ ਕੀਤਾ ਕਿਉਂਕਿ ਇਹਨਾਂ ਨੇ ਹਥਿਆਰਾਂ ਦੀ ਇੱਕ ਵੱਡੀ ਸ਼ਿਪਮੈਂਟ ਜਿਹੜੀ ਆ ਉਹ ਮੰਗਵਾਈ ਹੋਈ ਸੀ, ਉਹਨੂੰ ਪੇਮੈਂਟ ਕਰਨੀ ਸੀਗੀ। ਔਰ ਜਿਹੜੀ ਪੁਲਿਸ ਨੂੰ ਸੋਨੇ ਦੀ ਬਰਾਮਦਗੀ ਹੋਈ ਹੈ, 6600 ਸੋਨੇ ਦੀਆਂ ਇੱਟਾਂ ਚੋਂ ਕੇਵਲ 900 ਗ੍ਰਾਮ ਸੋਨਾ ਪੁਲਿਸ ਬਰਾਮਦ ਕਰ ਸਕੀ ਹੈ ਇੱਕ ਸਾਲ ਦੇ ਵਿੱਚ, ਔਰ ਕੁਝ ਕੁ ਜਿਹੜੇ ਪੈਸੇ ਬਰਾਮਦ ਹੋਏ ਨੇ, ਬਾਕੀ ਸਾਰਾ ਕੁਝ ਹਜੇ ਰਿਕਵਰੀ ਕਰਨੀ ਬਾਕੀ ਹੈ। ਸੋ ਕਿਤੇ ਨਾ ਕਿਤੇ ਇਹ ਬਹੁਤ ਵੱਡੀ ਜਿਹੜੀ ਕਾਮਯਾਬੀ ਵੀ ਕਹਿ ਸਕਦੇ ਆ ਕਿ ਪੁਲਿਸ ਨੂੰ ਇੱਕ ਸਾਲ ਲੱਗਾ ਇਸ ਪੂਰੇ ਮਾਮਲੇ ਨੂੰ ਸੁਲਝਾਉਂਦਿਆਂ ਹੋਇਆਂ। ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਜਿਹੜਾ ਵਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ, ਜਿੱਥੇ ਉਹਨਾਂ ਨੂੰ ਹੁਣ ਸਜ਼ਾ ਹੋਏਗੀ। ਪਰ ਏਅਰ ਕੈਨੇਡਾ ਦੇ ਦੋ EMPLOYEES ਜਿਨ੍ਹਾਂ ਨੂੰ ਪਤਾ ਸੀਗਾ ਕਿ ਇਸ ਕਾਰਗੋ ਦੇ ਰਾਹੀਂ ਸੋਨਾ ਤੇ ਕੁਝ ਪੈਸੇ ਜਿਹੜੇ ਆ ਉਹ ਸਵਿਟਜ਼ਰਲੈਂਡ ਤੋਂ ਆਏ ਆ, ਉਹਨਾਂ ਨੇ ਪੂਰੀ ਵਿਉਂਤਬੰਦੀ ਕਰਕੇ ਜਿਹੜਾ ਇਸ ਪੂਰੇ ਕਾਰਨਾਮੇ ਨੂੰ ਅੰਜਾਮ ਦਵਾਇਆ। ਔਰ ਇਹ ਸਾਰੇ ਜਿਹੜੇ ਲੋਕ ਸੀਗੇ ਜਿਨ੍ਹਾਂ ਨੂੰ ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ, ਇਹ ਉੱਥੋਂ ਟੋਰਾਂਟੋ ਛੱਡ ਚੁੱਕੇ ਸੀਗੇ। ਕੇਵਲ ਪਰਮਪਾਲ ਸਿੱਧੂ ਜਿਹੜਾ ਉਹ ਨੌਕਰੀ ਕਰ ਰਿਹਾ ਸੀਗਾ, ਉਹਨੂੰ ਇਦਾਂ ਲੱਗਦਾ ਸੀਗਾ ਵੀ ਇਸ ਬਾਰੇ ਤਾਂ ਕਦੀ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਔਰ ਜਿਹੜਾ ਸਿਮਰਨਪ੍ਰੀਤ ਪਨੇਸਰ ਸੀਗਾ, ਇਹਨੇ ਇਸ ਘਟਨਾ ਤੋਂ ਤੁਰੰਤ ਬਾਅਦ ਨੌਕਰੀ ਛੱਡ ਦਿੱਤੀ ਸੀਗੀ। ਤੇ ਜਿਹੜਾ ਟਰੱਕ ਡਰਾਈਵਰ ਸੀਗਾ, ਜਿਹੜਾ ਉਹ ਟਰੱਕ ਲੈ ਕੇ ਉਸ ਦਿਨ 17 ਅਪ੍ਰੈਲ 2023 ਨੂੰ ਜਿਹੜਾ ਉੱਥੇ ਕਾਰਗੋ ਕੰਪਾਊਂਡ ਦੇ ਵਿੱਚ ਆਇਆ ਸੀਗਾ, ਉਹਨੂੰ ਕੈਨੇਡੀਅਨ ਪੁਲਿਸ ਨੇ ਪੈਂਸਿਲਵੇਨੀਆ, ਜਿਹੜਾ ਕਿ ਅਮਰੀਕਾ ਦੇ ਵਿੱਚ ਇੱਕ ਸਟੇਟ ਆ, ਉੱਥੋਂ ਗ੍ਰਿਫਤਾਰ ਕੀਤਾ ਤੇ ਹੁਣ ਇਹ ਸਾਰੇ ਜਾਣੇ ਜਿਹੜੇ ਆ ਪੁਲਿਸ ਦੀ ਹਿਰਾਸਤ ਦੇ ਵਿੱਚ ਆ। ਪਰ ਇਹ ਸਾਰੇ ਜਾਣਿਆਂ ਦੀ ਜ਼ਮਾਨਤ ਹੋ ਜਾਣੀ ਆ, ਕਿਉਂਕਿ ਕੈਨੇਡਾ ਦੇ ਲਾਅ ਜਿਹੜੇ ਆ ਉਹ ਕੋਈ ਬਹੁਤੇ ਸਖਤ ਨਹੀਂ ਹੈਗੇ। ਇਸੇ ਦੇ ਚਲਦਿਆਂ ਇਹ ਲੋਕ ਲਗਭਗ 2 ਸਾਲ ਜਾਂ 10 ਸਾਲ ਦੀ ਕੇਵਲ ਸਜ਼ਾ ਭੁਗਤਣਗੇ ਔਰ ਉਸ ਤੋਂ ਬਾਅਦ ਇਹ ਫੇਰ ਬਾਹਰ ਆ ਜਾਣਗੇ। ਪਰ ਜਿਹੜਾ ਸਵਾਲ ਇਹ ਹੈ ਕਿ ਇੰਨੀ ਵੱਡੀ ਜਿਹੜੀ ਇਹਨਾਂ ਨੇ ਹਥਿਆਰਾਂ ਦੀ ਖੇਪ ਮੰਗਾਈ ਸੀ, ਉਹਦਾ ਇਹਨਾਂ ਨੇ ਕੀ ਕਰਨਾ ਸੀਗਾ? ਉਹ ਹਥਿਆਰ ਜਿਹੜੇ ਪੁਲਿਸ ਨੇ ਬਰਾਮਦ ਕੀਤੇ ਆ, ਉਹਨਾਂ ਦੀ ਵਰਤੋਂ ਕਿੱਥੇ ਕੀਤੀ ਜਾਣੀ ਸੀ?
Subscribe to One India channel and never miss an update.